ਤੋਂ ਸਾਡੇ ਕੋਲ ਬਰੀਸਤਾ, ਬਾਸਕਿਨ ਰੋਬਿਨ, ਕਿਡ ਸਟੇਸ਼ਨ, ਲਕਸ਼ਿਤਾ, ਜੌਕੀ, ਸ਼੍ਰੀ, ਕੈਲੀ ਰੂਟਸ, ਕੌਬ, ਡੀਕੋਟ, ਆਕਟੇਵ, ਕਲੱਬ ਯਾਰਕ, ਐਡੀਡਾਸ, ਲਿਵਾਈਸ, ਲਵਲੀ ਸਵੀਟਸ, ਇਹ ਚਾਲੂ ਹੋ ਚੁੱਕੇ ਨੇ।
ਵਾਹ ਜੀ ਵਾਹ।
ਈਵਨ ਕਿ ਅਸੀਂ ਲਵਲੀ ਸਵੀਟ 'ਚ ਵੀ 30 ਜੂਨ ਤੱਕ ਬ੍ਰੇਕਫਾਸਟ ਤੇ ਲੰਚ 4 ਵਜੇ ਤੱਕ, ਸਵੇਰੇ 10 9 ਵਜੇ ਤੋਂ ਲੈ ਕੇ 4 ਵਜੇ ਤੱਕ 50% ਆਫ ਰੱਖਤਾ ਹੈ। ਸਰ, ਤੁਸੀਂ ਮੇਰੀ ਬਾਂਹ ਫੜੋ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ, ਮੇਰੀ ਬਾਂਹ ਫੜੋ। ਮੈਂ ਵਾਅਦਾ ਕਰਦਾ, ਤੁਹਾਨੂੰ ਕੋਈ ਵੀ ਸਮਾਨ ਲੈਣਾ ਲੁਧਿਆਣੇ ਜਾਂ ਪਟਿਆਲੇ ਨਹੀਂ ਜਾਣ ਦਿਆਂਗਾ। ਹਰ ਕੰਪਨੀ, ਹਰ ਬ੍ਰਾਂਡ, ਹਰ ਫੂਡ ਬ੍ਰਾਂਡ ਤੁਹਾਨੂੰ ਅਸੀਂ ਮਲੇਰਕੋਟਲਾ ਸਿਟੀ ਸੈਂਟਰ 'ਚ ਦਿਆਂਗੇ। ਉਹ ਕਹਾਵਤ ਹੈ ਨਾ, ਅੱਖਾਂ ਨੇ ਨਹੀਂ ਖਾਧਾ ਮੂੰਹ ਕੀ ਖਾਊ।
ਹਾਂ, ਸਹੀ ਗੱਲ।
ਪਹਿਲਾਂ ਸਾਡਾ ਕੰਮ ਹੈ ਪ੍ਰੋਜੈਕਟ ਨੂੰ ਮੇਨਟੇਨ ਰੱਖਣਾ। ਲੋਕੀ ਆਣ, ਘੁੰਮਣ ਹੀ ਆਣ। ਮੈਂ ਕਹਿੰਦਾ ਇੱਥੇ ਖਾਣ, ਘੁੰਮਣ, ਖਰੀਦਣ ਕੁਛ ਨਾ, ਘੁੰਮਣ ਹੀ ਆ ਜਾ ਕਰੋ।
ਘੁੰਮਣ ਹੀ ਆ ਜਾ।
ਇੱਕ ਗੇੜਾ ਵੀ ਪਏਗਾ ਤੁਹਾਡਾ, ਪੈਰ ਪੈਣਗੇ, ਸਾਡੀ ਦੁਕਾਨ ਚੱਲਣਗੀ। ਇੱਥੇ ਜਿਹੜੇ ਕੱਪੜੇ ਤੁਸੀਂ ਲੁਧਿਆਣੇ, ਪਟਿਆਲੇ ਜਾ ਕੇ 100 ਰੁਪਏ ਲੈਂਦੇ, ਉੱਥੇ 50 ਰੁਪਏ ਲੈਂਦੇ।
ਵਾਹ ਜੀ ਵਾਹ।
ਇੱਥੇ ਐਵਰੇਜ ਡਿਸਕਾਊਂਟ 40-50 ਚੱਲ ਰਿਹਾ। ਇੱਥੇ ਵਰਲਡ ਵਾਈਡ ਬ੍ਰਾਂਡ ਰਮਾਡਾ ਹੋਟਲ ਲੈ ਕੇ ਆ ਰਹੇ ਹਾਂ ਅਸੀਂ। ਸਿਨੇਮਾ ਅਸੀਂ ਲੈ ਕੇ ਆ ਰਹੇ ਹਾਂ, ਤਿੰਨ ਸਕਰੀਨ ਲੈ ਕੇ ਆ ਰਹੇ ਹਾਂ ਅਸੀਂ। ਨਾਲ ਨਾਲ ਤੁਹਾਨੂੰ ਇੱਥੇ ਉਹ ਬ੍ਰਾਂਡ ਜਿਹੜੇ ਤੁਸੀਂ ਅਮਰੀਕਾ ਦੇਖਦੇ ਸੀ, ਇੰਡੀਆ 'ਚ ਤੁਹਾਨੂੰ ਅਗਲੇ 1 ਸਾਲ ਬਾਅਦ ਦਿਖਣਗੇ।
ਸਰ, ਤੁਹਾਨੂੰ ਇਸ ਟਾਈਪ ਦੀ ਵੈਰਾਈਟੀ ਮਲੇਰਕੋਟਲਾ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਮਿਲੇਗੀ। ਸਾਡਾ ਹੈ ਲੋਕਾਂ ਦੇ ਪਾਕਟ ਫਰੈਂਡਲੀ ਦੇ ਵਿੱਚ ਉਹਨਾਂ ਨੂੰ ਅੱਛੀ ਕੁਆਲਿਟੀ ਪ੍ਰੋਵਾਈਡ ਕਰਨਾ ਮਿਠਾਈ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਪ੍ਰੀਮੀਅਮ ਰੇਂਜ ਵੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। malerkotla Dhuri road ਤੇ ਖੜੇ ਹਾਂ। ਦੱਸ ਦਈਏ ਤਾਂ ਮਲੇਰਕੋਟਲਿਆਂ ਲਈ ਇਹ, ਮਲੇਰਕੋਟਲੇ ਵਾਲਿਆਂ ਲਈ ਇਹ ਖਾਸ ਵੀਡੀਓ ਹੈ। ਕਈ ਲੋਕ ਅਕਸਰ ਮਲੇਰਕੋਟਲੇ ਨੂੰ ਇਹ ਉਲਾਂਭਾ ਦਿੰਦੇ ਨੇ ਕਿ ਮਲੇਰਕੋਟਲਾ ਇੱਕ ਬੈਕਵਰਡ ਏਰੀਆ। ਦੱਸ ਦਈਏ ਤਾਂ ਹੁਣ ਮਲੇਰਕੋਟਲੇ ਨੂੰ ਭਾਗ ਲੱਗਣ ਜਾ ਰਹੇ ਨੇ ਕੁਝ ਸਮੇਂ ਤੋਂ ਲੈ ਕੇ, ਜਿਹੜਾ ਕਿ ਲਗਾਤਾਰ ਜਿਹੜੇ ਮਲੇਰਕੋਟਲਾ ਦੇ ਵਿੱਚ ਬਾਹਰੋਂ ਆ ਕੇ ਲਗਾਤਾਰ ਮਿਹਨਤ ਕਰਕੇ ਜਿਹੜਾ ਕਿ ਬਹੁਤ ਡਿਵੈਲਪ ਕਰ ਰਹੇ ਨੇ। ਇੱਕ ਸਿਟੀ ਸੈਂਟਰ ਮਲੇਰਕੋਟਲਾ ਵਿੱਚ ਬਹੁਤ ਵੱਡਾ ਤਿਆਰ ਹੋ ਰਿਹਾ ਹੈ, ਲੱਖਾਂ ਕਰੋੜਾਂ ਦੇ ਪ੍ਰੋਜੈਕਟ ਲਗਾ ਕੇ ਜਿਹੜਾ ਕਿ ਹੁਣ ਇਹ ਤਿਆਰ ਹੋ ਰਿਹਾ ਸਿਟੀ ਸੈਂਟਰ। ਜਿਵੇਂ ਕਿ ਕਹਿ ਦਈਏ ਵੀ ਅੱਗੇ ਲੋਕਾਂ ਨੂੰ ਵਧੀਆ ਖਾਣ ਪੀਣ ਲਈ ਵਧੀਆ ਰੈਸਟੋਰੈਂਟ ਜਾਣ ਲਈ ਚੰਡੀਗੜ੍ਹ, ਪਟਿਆਲੇ ਜਾਣਾ ਪੈਂਦਾ ਸੀ, ਪਰ ਹੁਣ ਧੂਰੀ, ਮਲੇਰਕੋਟਲਾ ਜਾਂ ਹੋਰ ਲਵੇ ਇਲਾਕੇ ਦਿਆਂ ਨੂੰ ਜਾਣ ਦੀ ਦੂਰ ਨਹੀਂ ਲੋੜ ਪੈਣੀ, ਕਿਉਂਕਿ ਸਾਡੇ ਮਲੇਰਕੋਟਲੇ ਦੇ ਵਿੱਚ ਇੱਕ ਬਹੁਤ ਵੱਡਾ ਸਿਟੀ ਸੈਂਟਰ ਜਿਹੜਾ ਕਿ ਲਗਾਤਾਰ ਕਾਫੀ ਸਮੇਂ ਤੋਂ ਲੈ ਕੇ ਤਿਆਰ ਹੋ ਰਿਹਾ, ਕੁਝ ਤਿਆਰ ਹੋ ਗਿਆ ਅਤੇ ਅੱਗੇ ਵੀ ਤਿਆਰ ਹੋ ਰਿਹਾ। ਸਾਡੇ ਨਾਲ ਓਨਰ ਵੀਰ ਸਰਦਾਰ ਸਿਮਰਜੀਤ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ, ਸਾਰੀ ਆਪਾਂ ਗੱਲ ਕਰਾਂਗੇ। ਵੀਰ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਦੇਖ ਕੇ ਜੀ ਮਨ ਖੁਸ਼ ਹੋ ਗਿਆ ਇੱਕ ਤਰੀਕੇ ਨਾਲ।
ਮਨ ਖੁਸ਼ ਜੀ ਤੁਹਾਡੇ ਪੈਰ ਪੈਣ ਕਰਕੇ ਹੁੰਦਾ ਹੈ, ਸਾਡਾ ਖੁਸ਼ ਹੁੰਦਾ ਹੈ।
ਪ੍ਰਮਾਤਮਾ ਦੀ ਕਰਨ ਵਾਲਾ। ਭਾਜੀ, ਕਿਵੇਂ ਪਲਾਨ ਆਇਆ ਦਿਮਾਗ 'ਚ ਵੀ ਮਲੇਰਕੋਟਲੇ, ਉਹ ਵੀ ਇਹ ਇਲਾਕੇ 'ਚ ਆ ਕੇ, ਜਿੱਥੇ ਕਈ ਲੋਕ ਡਰਦੇ ਨੇ ਪੈਸੇ ਲਾਉਣ ਕੰਨੀਓਂ ਵੀ ਯਾਰ ਏਰੀਏ 'ਚ ਆ ਕੇ?
ਭਾਜੀ, ਗੱਲ ਨਾ ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਸੁਣਾਉਣਾ। ਜਦੋਂ ਨਾ ਬੈਂਕ ਪਹਿਲੀ ਵਾਰੀ ਖੋਲਿਆ ਸੀ ਤਾਂ ਸ਼ਹਿਰ 'ਚ ਇੱਕ ਬੈਂਕ ਹੁੰਦਾ ਸੀ।
ਦੂਰ ਦੁਰਾਡੇ ਕਸਬਾਂ ਦੇ, ਪਿੰਡਾਂ ਦੇ ਲੋਕ, ਸ਼ਹਿਰ ਦੇ ਲੋਕ ਇੱਕੋ ਸੀ ਬ੍ਰਾਂਚ ਆ ਜਾਂਦੇ ਸੀ ਤੇ ਉਸ ਵੇਲੇ ਬੈਂਕ ਕੋਲ ਬਹੁਤ ਜ਼ਿਆਦਾ ਕੰਮ ਨਹੀਂ ਸੀਗਾ।
ਜੀ।
ਬੈਂਕ ਨੇ ਆਪਣਾ ਘਿਰਾਓ ਵਧਾਉਣ ਲਈ ਹਰ ਏਰੀਆ 'ਚ ਬੈਂਕ ਖੋਲ੍ਹਤਾ।
ਵਾਹ ਜੀ।
ਤੁਹਾਨੂੰ ਹਰ ਏਰੀਆ 'ਚ, ਹਰ ਪਿੰਡ 'ਚ ਬੈਂਕ ਦੇਖਣਗੇ। ਹੁਣ ਤਾਂ ਪਿੰਡਾਂ ਪਿੰਡਾਂ 'ਚ ਵੀ ਬੈਂਕ ਆ ਗਏ ਨੇ।
ਹਾਂਜੀ ਹਾਂ, ਹੁਣ
ਹੈ ਨਾ, ਪ੍ਰਾਈਵੇਟ ਬੈਂਕ, ਸਰਕਾਰੀ ਬੈਂਕ ਦੋਨੋਂ ਇਕੱਠੇ ਆ ਗਏ। ਤੁਹਾਨੂੰ PNB, HDFC, ICICI bank ਤੁਹਾਨੂੰ ਮਿਲਣਗੇ। ਹੁਣ ਤੁਸੀਂ ਉਹਨਾਂ ਦੇਖੋ ਖਾਤੇ ਵੀ ਬਹੁਤ ਸਾਰੇ ਨੇ। ਅੱਜ ਘਰ ਦੀ ਤੀਵੀਆਂ ਦੇ ਵੀ ਖਾਤੇ ਨੇ, ਘਰ ਬੱਚਿਆਂ ਦੇ ਵੀ ਖਾਤੇ, ਘਰ ਦੇ ਜਿਹੜੇ ਬੱਚੇ ਵੱਡੇ ਹੋ ਰਹੇ ਨੇ, ਨਿਊ ਜਨਮੇ ਬੱਚੇ, ਉਹਨਾਂ ਦੇ ਖਾਤੇ ਖੁੱਲ ਰਹੇ। ਐਵੇਂ ਨਾ ਦੁਕਾਨਦਾਰੀ ਦਾ ਤਰੀਕਾ ਹੈ, ਦੁਕਾਨ ਤੇ ਲੋਕਾਂ ਨੂੰ ਲਿਆ ਲਓ, ਦੁਕਾਨ ਲੋਕਾਂ ਕੋਲ ਲੈ ਜਾਓ, ਸਹੂਲਤ ਹੋ ਜਾਏਗੀ ਨਾ ਜੀ।
ਵਾਕਈ।
ਅੱਜ ਤੁਸੀਂ ਅੱਜ ਆਏ ਹੋ, ਸਾਡੇ ਲਈ ਵਡਭਾਗਾ ਦਿਨ ਇਸ ਕਰਕੇ ਵੀ ਹੈ ਵੀ ਅਸੀਂ ਅੱਜ ਮੈਕਡੋਨਲਡਸ ਦਾ ਨੀਂਹ ਪੱਥਰ ਰੱਖਿਆ। ਇਹੀ ਮੈਕਡੋਨਲਡ ਕਿਸੇ ਟਾਈਮ ਤੇ ਇੰਡੀਆ 'ਚ ਨਹੀਂ ਸੀ, ਅੱਜ ਮਲੇਰਕੋਟਲੇ ਆ ਗਿਆ।
ਨਹੀਂ ਜੀ। ਉਹੀ ਤਾਂ ਗੱਲ ਹੈ ਜੀ, ਛੋਟੇ ਸ਼ਹਿਰ ਵਿੱਚ ਐਡਾ ਵੱਡਾ ਬ੍ਰਾਂਡ।
ਸਰ, ਸ਼ਹਿਰ ਕਦੀ ਛੋਟਾ ਕਦੀ ਵੀ ਨਹੀਂ ਹੁੰਦਾ।
ਨਹੀਂ ਚਲੋ ਫਿਰ ਵੀ ਆਮ ਇਲਾਕਿਆਂ ਨੂੰ ਗੱਲ ਕਰੀਏ
ਤਾਂ ਆਬਾਦੀ ਹੁੰਦੀ ਹੈ ਨਾ ਜੀ, ਉਹ ਸ਼ਹਿਰ ਕਦੀ ਛੋਟਾ ਨਹੀਂ ਹੁੰਦਾ।
ਨਹੀਂ, ਅੱਗੇ ਇਹ ਚੀਜ਼ ਲੈਣ ਲੋਕਾਂ ਨੂੰ ਵੇਟ ਕਰਨ ਲਈ ਕਾਫੀ ਦੂਰ 50-50, 100-100 ਕਿਲੋਮੀਟਰ ਜਾਣਾ ਪੈਂਦਾ ਸੀਗਾ ਜੀ।
ਸਰ, ਤੁਸੀਂ ਮੇਰੀ ਬਾਂਹ ਫੜੋ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ, ਮੇਰੀ ਬਾਂਹ ਫੜੋ, ਮੈਂ ਵਾਅਦਾ ਕਰਦਾ ਤੁਹਾਨੂੰ ਕੋਈ ਵੀ ਸਮਾਨ ਲੈਣਾ ਲੁਧਿਆਣੇ ਜਾਂ ਪਟਿਆਲੇ ਨਹੀਂ ਜਾਣ ਦਿਆਂਗਾ। ਹਰ ਕੰਪਨੀ, ਹਰ ਬ੍ਰਾਂਡ, ਹਰ ਫੂਡ ਬ੍ਰਾਂਡ ਤੁਹਾਨੂੰ ਅਸੀਂ ਮਲੇਰਕੋਟਲਾ ਸਿਟੀ ਸੈਂਟਰ 'ਚ ਦਿਆਂਗੇ।
ਸਾਡੇ ਨਾ ਜੀ ਅੱਖਾਂ ਦੇਖ ਕੇ ਰੱਜ ਗਿਆ, ਖਾਣੇ ਦੂਰ ਦੀ ਗੱਲ ਆਪਾਂ ਬਾਅਦ ਖਾਵਾਂਗੇ। ਤੁਹਾਡੀ ਵੈਰਾਈਟੀ ਦੇਖ ਕੇ, ਅੱਖਾਂ ਨੂੰ ਦੇਖ ਕੇ ਇਹ ਮਨ ਭਰ ਗਿਆ ਵੀ ਯਾਰ ਬਾਕੀ ਵੀ ਤਾਂ ਦੇਖਣ ਨੂੰ ਚੀਜ਼ ਸੋਹਣੀ ਇੰਨੀ ਆ, ਖਾਣ ਨੂੰ ਕਿੰਨੀ ਸੋਹਣੀ ਹੋਊਗੀ।
ਸਰ, ਪਤਾ ਕੀ ਹੈ, ਉਹ ਕਹਾਵਤ ਹੈ ਨਾ, ਅੱਖਾਂ ਨੇ ਨਹੀਂ ਖਾਧਾ ਮੂੰਹ ਕੀ ਖਾਊ।
ਹਾਂ, ਸਹੀ ਗੱਲ।
ਪਹਿਲਾਂ ਸਾਡਾ ਕੰਮ ਹੈ ਪ੍ਰੋਜੈਕਟ ਨੂੰ ਮੇਨਟੇਨ ਰੱਖਣਾ। ਲੋਕੀ ਆਣ, ਘੁੰਮਣ ਹੀ ਆਣ। ਮੈਂ ਕਹਿੰਦਾ ਇੱਥੇ ਖਾਣ, ਘੁੰਮਣ, ਖਰੀਦਣ ਕੁਛ ਨਾ, ਘੁੰਮਣ ਹੀ ਆ ਜਾ ਕਰੋ।
ਘੁੰਮਣ ਹੀ ਆ ਜਾ।
ਇੱਕ ਗੇੜਾ ਵੀ ਪਏਗਾ, ਤੁਹਾਡਾ ਪੈਰ ਪੈਣਗੇ, ਸਾਡੀ ਦੁਕਾਨ ਚੱਲਣਗੀ। ਤੁਸੀਂ ਜਿੰਨੀ ਵੀ ਚੱਲਣ ਡਿਵੈਲਪਮੈਂਟ ਦੇਖ ਰਹੇ ਹੋ, ਇਹ ਲੋਕਾਂ ਦੇ ਪੈਰ ਪੈਣ ਕਰਕੇ ਹੈ। ਜਿਹੜੀ ਗੱਡੀਆਂ ਖੜੀਆਂ, ਲੋਕ ਆਏ ਨਾ, ਸਾਡੀ ਗੱਡੀਆਂ ਤਾਂ ਹੈ ਨਹੀਂ, ਇਹ ਇਹਨਾਂ ਦੇ ਪੈਰ ਪੈਣ ਨਾਲ ਲੋਕਾਂ ਦੀ ਰੋਜ਼ਗਾਰ ਪੈਦਾ ਹੋ ਰਿਹਾ, ਔਰ ਜਿਨ੍ਹਾਂ ਰੋਜ਼ਗਾਰ ਉਹਨਾਂ ਦੀ ਦੁਆਵਾਂ ਨਾਲ ਪ੍ਰੋਜੈਕਟ ਚੱਲ ਰਿਹਾ।
ਹਾਂ, ਇਹ ਵਾਕਈ ਜੀ। ਅੱਛਾ ਜੀ, ਕਿਹੜੇ ਕਿਹੜੇ ਇੱਥੇ ਤੁਹਾਡੇ ਬ੍ਰਾਂਡ ਜਿਹੜੇ?
ਸਰ ਦੇਖੋ, ਤੁਸੀਂ ਪਹਿਲਾਂ ਸ਼ੁਰੂ ਤੋਂ ਕਰੋ, ਸਾਡੇ ਕੋਲ ਬਰੀਸਤਾ, ਬਾਸਕਿਨ ਰੋਬਿਨ, ਕਿਡ ਸਟੇਸ਼ਨ, ਲਕਸ਼ਿਤਾ, ਜੌਕੀ, ਸ਼੍ਰੀ, ਕੈਲੀ ਰੂਟਸ, ਕੌਬ, ਡੀਕੋਟ, ਆਕਟੇਵ, ਕਲੱਬ ਯਾਰਕ, ਐਡੀਡਾਸ, ਲਿਵਾਈਸ, ਲਵਲੀ ਸਵੀਟਸ, ਇਹ ਚਾਲੂ ਹੋ ਚੁੱਕੇ ਨੇ, ਜਿੱਥੇ ਆਲਰੇਡੀ ਅਸੀਂ ਸੇਵਾਵਾਂ ਦੇ ਰਹੇ ਹਾਂ ਤੁਹਾਨੂੰ।
ਵਾਹ ਜੀ ਵਾਹ। ਵਾਹ ਜੀ ਵਾਹ।
ਪੰਜ ਬ੍ਰਾਂਡ ਹੋਰ ਨੇ ਜਿਹੜੇ 2-3 ਮਹੀਨੇ ਤੋਂ ਦਿਖਣਗੇ। ਮੈਕਡੋਨਲਡਸ ਬਾਹਰ ਕਰੀਮਸ ਲੈ ਕੇ ਆ ਰਹੇ, ਔਰ ਜਾਮਾ ਮਸਜਿਦ ਦਾ ਬ੍ਰਾਂਡ ਹੈ ਕਰੀਮਸ, ਉਹ ਅਸੀਂ ਇੱਥੇ ਲੈ ਕੇ ਆ ਰਹੇ ਹਾਂ।
ਵਾਕਈ ਜੀ।
ਰੈਡ ਟੇਪ ਲੈ ਕੇ ਆ ਰਹੇ ਹਾਂ ਅਸੀਂ ਇੱਥੇ। ਠੀਕ ਹੈ ਜੀ। ਇੱਥੇ ਇੱਕ ਬਹੁਤ ਸ਼ਾਨਦਾਰ ਕਿਡਸ ਬੈਂਕੁਏਟ ਵੀ ਆ ਰਿਹਾ, ਬੱਚਿਆਂ ਦੇ ਬਰਥਡੇ ਇੱਥੇ ਹੋਇਆ ਕਰਨਗੇ।
ਮੈਕਡੋਨਲਡ ਦੀ ਗੱਲ ਕरें ਆਪਾਂ, ਤੁਸੀਂ ਅੱਜ ਨੀਂਹ ਪੱਥਰ ਰੱਖਿਆ, ਪਰਮਾਤਮਾ ਕਰੇ ਤੁਹਾਡਾ ਬਹੁਤ ਵਧੀਆ ਜਿਹੜਾ ਛੇਤੀ ਪ੍ਰੋਜੈਕਟ ਇਹ ਪੂਰਾ ਹੋਵੇ। ਲੋਕਾਂ ਦੀ ਇੱਕ ਸੁਪਨਾ ਜੀ ਮੈਕਡੋਨਲਡ ਜਾ ਕੇ ਖਾਣ ਦਾ ਇੱਕ ਸੁਪਨਾ ਹੁੰਦਾ ਵੀ ਬਾਕੀ ਗੱਲ ਕਰੀ ਤਾਂ ਰੇਟ ਦੀ, ਕਈ ਲੋਕਾਂ ਨੂੰ ਹੁੰਦਾ ਵੀ ਯਾਰ ਬਹੁਤ ਵੱਡਾ ਗਾ ਰੈਸਟੋਰੈਂਟ, ਬਹੁਤ ਵੱਡਾ, ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਊਗਾ। ਮਾੜਾ ਲੋਕਾਂ ਨੂੰ ਦੱਸ ਦਿਓ ਸਾਡੇ।
ਸਰ ਸੰਗਾਲਾ ਸਾਹਿਬ, ਇੱਕ ਬੜੀ ਇੰਟਰਸਟਿੰਗ ਗੱਲ ਸੁਣਾਉਣਾ ਤੁਹਾਨੂੰ ਮੈਂ। ਇਹ ਸਾਡੇ ਪ੍ਰੋਜੈਕਟ ਕੋਈ ਵੀ ਚੀਜ਼ ਮਹਿੰਗੀ ਨਹੀਂ ਹੈ। ਇੱਥੇ ਜਿਹੜੇ ਕੱਪੜੇ ਤੁਸੀਂ ਲੁਧਿਆਣੇ, ਪਟਿਆਲੇ ਜਾ ਕੇ 100 ਰੁਪਏ ਲੈਂਦੇ, ਉੱਥੇ 50 ਰੁਪਏ ਦੇ।
ਵਾਹ ਜੀ ਵਾਹ।
ਇੱਥੇ ਐਵਰੇਜ ਡਿਸਕਾਊਂਟ 40-50% ਚੱਲ ਰਿਹਾ। ਈਵਨ ਕਿ ਅਸੀਂ ਲਵਲੀ ਸਵੀਟ 'ਚ ਵੀ 30 ਜੂਨ ਤੱਕ ਬ੍ਰੇਕਫਾਸਟ ਤੇ ਲੰਚ 4 ਵਜੇ ਤੱਕ, ਸਵੇਰੇ 10 9 ਵਜੇ ਤੋਂ ਲੈ ਕੇ 4 ਵਜੇ ਤੱਕ 50% ਆਫ ਰੱਖਤਾ ਹੈ।
ਅੱਛਾ ਜੀ।
ਕੋਈ ਬ੍ਰੇਕਫਾਸਟ ਕਰਨ ਆਉਂਦਾ, ਕੋਈ ਲੰਚ ਕਰਨ ਆਵੇ, ਜੋ ਅਸੀਂ ਰੈਸਟੋਰੈਂਟ ਬਣਾ ਕੇ ਖਵਾ ਰਹੇ ਹਾਂ, ਉਹ ਸਾਰੀ ਚੀਜ਼ਾਂ 50% ਆਫ ਹੈ।
ਅੱਛਾ ਜੀ।
ਕੱਪੜੇ ਖਰੀਦੋ, 50% ਆਫ ਹੈ।
ਮਤਲਬ ਜਿਵੇਂ ਕਿਸੇ ਦਾ 2000 ਰੁਪਏ ਬਿੱਲ ਬਣ ਗਿਆ ਤਾਂ ਸਿਰਫ ਵਾਹ ਜੀ, ਇਹ ਤਾਂ ਵੱਡੀ ਗੱਲ ਆ ਜੀ।
1000 ਰੁਪਏ ਦੇ ਰਹਾ। ਜੋ ਮੈਨਿਊ ਦਾ ਰੇਟ ਲਿਖਿਆ ਹੈ, ਉਹ ਬ੍ਰੇਕਫਾਸਟ ਤੇ ਲੰਚ ਸਾਨੂੰ ਅੱਧੇ ਪੈਸੇ ਦੇਗਾ।
ਅੱਛਾ ਜੀ।
ਬਾਕੀ ਵੱਡੀ ਗੱਲ ਹੈ ਜੀ ਇਹ ਤਾਂ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਾ ਜੀ, ਦੇਖੋ ਆਮ ਜਨਤਾ ਕੋਲ ਬਹੁਤ ਸਾਰੇ ਪੈਸੇ ਨਹੀਂ ਹੁੰਦੇ।
ਜੀ ਵਾਕਈ।
ਰੂਟੀਨ ਲਾਈਫ 'ਚ ਹਰ ਕੋਈ ਬਿਜ਼ੀ ਹੈ, ਆਪਣੇ ਖਰਚੇ ਨੇ ਹਰ ਕਿਤੇ ਬੰਨੇ ਹੈ, ਉਹਨਾਂ ਨੂੰ ਕੁਝ ਬਾਹਰ ਘੁੰਮਣ ਨੂੰ ਚਾਹੀਦਾ ਹੈ, ਪਰ ਬਾਜ਼ਾਰ ਬਹੁਤ ਮਹਿੰਗਾ ਹੋ ਚੁੱਕਿਆ ਹੈ। ਅਸੀਂ ਉਹ ਚੀਜ਼ ਲੋਕਾਂ ਨੂੰ ਪਾਕਟ ਫ੍ਰੈਂਡਲੀ ਬਾਜ਼ਾਰ ਦੇ ਰਹੇ ਹਾਂ ਜਿਹਦੇ ਹਰ ਚੀਜ਼ ਉਹ ਡਿਸਕਾਊਂਟਡ ਖਰੀਦਣ।
ਸਰ, ਅੱਗੇ ਜੀ ਮੈਂ ਉਹ ਸੁਣਿਆ ਸੀ ਗੱਲ, ਕਹਿੰਦੇ ਕੋਈ ਸਿਨੇਮਾ ਵਗੈਰਾ ਵੀ ਅੱਗੇ ਹੋ ਸਕਦਾ ਪਲਾਨ ਤੁਹਾਡਾ?
ਸਰ, ਇੱਥੇ ਸਿਨੇਮਾ ਨਹੀਂ ਆ ਰਿਹਾ ਜੀ, ਇੱਥੇ ਸਿਨੇਮਾ ਆ ਹੋ ਚੁੱਕਿਆ ਫਾਈਨਲ।
ਓਕੇ ਜੀ, ਵਾਕਈ।
ਹੋਟਲ ਫਾਈਨਲ ਹੋ ਚੁੱਕਿਆ। ਇੱਥੇ world wide brand Ramada hotel ਲੈ ਕੇ ਆ ਰਹੇ ਹਾਂ ਅਸੀਂ। ਸਿਨੇਮਾ ਅਸੀਂ ਲੈ ਕੇ ਆ ਰਹੇ ਹਾਂ, ਤਿੰਨ ਸਕਰੀਨ ਲੈ ਕੇ ਆ ਰਹੇ ਹਾਂ ਅਸੀਂ। ਨਾਲ ਨਾਲ ਤੁਹਾਨੂੰ ਇੱਥੇ ਇੱਕ ਉਹ ਬ੍ਰਾਂਡ ਜਿਹੜੇ ਤੁਸੀਂ ਅਮਰੀਕਾ ਦੇਖਦੇ ਸੀ, ਇੰਡੀਆ 'ਚ ਤੁਹਾਨੂੰ ਅਗਲੇ ਇੱਕ ਸਾਲ ਬਾਅਦ ਦਿਖਣਗੇ।
ਵਾਹ ਜੀ।
ਮਲੇਰਕੋਟਲੇ ਦਿਖਣਗੇ।
ਵਾਕਈ ਵਾਕਈ ਜੀ। ਅਸਾਂ ਸਿਨੇਮੇ ਦੀ ਗੱਲ ਕਰੀਏ ਤਾਂ ਸਿਨੇਮੇ ਦੀ ਵੀ ਲੋਕਾਂ ਨੂੰ ਕਾਫੀ ਡਿਮਾਂਡ ਆ ਜੀ, ਕਿਉਂ ਲੋਕਾਂ ਨੂੰ ਹੁਣ ਵੀ ਵਧੀਆ ਮੂਵੀ ਦੇਖਣ ਲਈ ਲੁਧਿਆਣਾ ਜਾਂ ਇੱਧਰ ਸੰਗਰੂਰ ਜਾਂ ਔਰ ਦੂਰ ਜਾਣਾ ਪੈਂਦਾ ਜੀ।
ਸਰ, ਪਤਾ ਕੀ ਹੈ, ਇਹ ਡਿਵੈਲਪਮੈਂਟ ਸਮੇਂ ਨਾਲ ਆਉਂਦੀ ਹੈ। ਹੁਣ ਦੇਖੋ, ਨਵਾਂ ਨਵਾਂ ਡਿਸਟ੍ਰਿਕਟ ਬਣਿਆ ਆ ਮਲੇਰਕੋਟਲੇ ਦੇ ਸਟੈਪ ਦੇਖੋ, ਡਿਸਟ੍ਰਿਕਟ ਬਣਿਆ, ਕੋਈ ਲੈਂਡ ਆਬਾਦੀ ਦੇਖੋ ਕਿੰਨੀ ਅੱਛੀ, ਪ੍ਰਾਪਰਟੀ ਐਪਰੀਸੀਏਸ਼ਨ ਆਣੀ ਸ਼ੁਰੂ ਹੋ ਗਈ। ਤੁਹਾਡੇ ਸ਼ਹਿਰ ਮੈਡੀਕਲ ਕਾਲਜ ਵੀ ਆ ਰਿਹਾ ਹੈ ਬਹੁਤ ਵੱਡਾ। ਤੁਹਾਡੇ ਸ਼ਹਿਰ ਅਸੀਂ ਜਿੱਥੇ ਬੈਠੇ ਹਾਂ ਧੂਰੀ ਰੋਡ ਤੇ, ਇੱਥੇ ਸ਼ਹਿਰ ਦਾ ਸਭ ਤੋਂ ਵੱਡਾ ਸਕੂਲ ਆ ਰਿਹਾ ਚੰਦਨ ਇੰਟਰਨੈਸ਼ਨਲ। ਦੇਖੋ, ਇੱਕ ਸਾਡੇ ਬਾਬਾ ਜੀ ਦੀ ਕਿਰਪਾ ਹੋਈ, ਸਾਡੀ ਖਾਟੂ ਸ਼ਾਮ ਜੀ ਦਾ ਮੰਦਿਰ ਆ ਰਿਹਾ ਸਾਡੇ ਨਾਲ।
ਜੀ, ਵੱਡੀ ਗੱਲ ਆ।
ਧੂਰੀ ਰੋਡ ਤੇ ਹੀ ਆ ਰਿਹਾ ਸਾਰਾ ਕੁਛ।
ਵੱਡੀ ਗੱਲ ਹੈ ਜੀ।
ਇਹ ਧੂਰੀ ਰੋਡ ਤੇ ਹੀ ਲੋਕਾਂ ਦਾ ਚਲਨ ਹੈ। ਅੱਜ ਦੇ ਜਿੰਨੇ ਸਕੂਲ ਹੈ ਧੂਰੀ ਰੋਡ ਤੇ ਨੇ।
ਧੂਰੀ ਰੋਡ ਤੇ ਨੇ।
ਲੋਕਾਂ ਦਾ ਪੈਰ ਤਾਂ ਰੋਜ਼ ਇਸ ਰੋਡ ਤੇ ਪੈ ਰਿਹਾ ਹੈ। ਹੁਣ ਅਸੀਂ ਚਾਹੁੰਦੇ ਸਾਡੇ ਕੋਲ ਵੀ ਪੈਣ, ਸਾਡੇ ਕੋਲ ਵੀ ਆਉਣ, ਰੂਟੀਨ ਚ ਆਉਣ।
ਆਪਾਂ ਦੇਖੀਏ ਅੰਦਰ ਮਾੜੀ ਵਿਜ਼ਿਟ ਕਰੀਏ ਤੁਹਾਡਾ ਨਾਲੇ।
ਆਓ ਪਲੀਜ਼, ਆਓ ਪਲੀਜ਼, ਆਓ ਤੁਹਾਨੂੰ ਦਿਖਾਈਏ ਸਰ। ਤੁਹਾਨੂੰ ਰੋਹਿਤ ਜੀ ਦਿਖਾਣਗੇ ਲਵਲੀ ਸਵੀਟ ਬਾਰੇ ਸਾਰਾ ਕੁਛ।
ਹਾਂਜੀ, ਰੋਹਿਤ ਜੀ, ਕੀ ਹਾਲ ਆ? ਬਾਕੀ ਜੀ ਇਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਵੀ ਵੀਰ ਜੀ ਨੂੰ ਕਿਹਾ ਵੀ ਮੈਂ ਇੱਕ ਦੇ ਭਰਾ ਜੀ ਵੀ ਸਾਡੀਆਂ ਅੱਖਾਂ ਨੂੰ ਦੇਖ ਕੇ ਜਿਹੜਾ ਕਿ ਇੰਨਾ ਵਧੀਆ ਲੱਗਿਆ ਵੀ ਵਾਕਈ ਯਾਰ ਵੀ ਬ੍ਰਾਂਡ ਆ ਇੰਨਾ ਸੋਹਣਾ ਹਨਾ।
ਸਰ, ਸਰ, ਤੁਹਾਨੂੰ ਇਸ ਟਾਈਪ ਦੀ ਵੈਰਾਈਟੀ ਮਲੇਰਕੋਟਲਾ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਮਿਲੇਗੀ।
ਸਾਡੇ ਦਰਸ਼ਕਾਂ ਨੂੰ ਕੀ ਕਹੋਗੇ?
ਸਾਡਾ ਹੈ ਲੋਕਾਂ ਦੇ ਪਾਕਟ ਫ੍ਰੈਂਡਲੀ ਦੇ ਵਿੱਚ ਉਹਨਾਂ ਨੂੰ ਅੱਛੀ ਕੁਆਲਿਟੀ ਪ੍ਰੋਵਾਈਡ ਕਰਨਾ ਮਿਠਾਈ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਪ੍ਰੀਮੀਅਮ ਰੇਂਜ ਵੀ ਹੈ, ਕਾਜੂ ਕਤਲੀ ਹੋ ਗਈ, ਬਾਈਟਸ ਹੋ ਗਈਆਂ ਤੇ ਨਾਰਮਲ ਰੇਂਜ ਵੀ ਹੋ ਗਏ ਜੋ ਆਪਣੇ ਘਰੇ ਵਿੱਚ ਡੇਲੀ ਯੂਜ਼ ਹੁੰਦੇ ਨੇ, ਲਾਈਕ ਆਪਣੇ ਕੋਲ ਲੱਡੂ ਹੋ ਗਏ, ਠੀਕ ਹੈ, ਬਰਫੀਜ਼ ਹੋ ਗਈ ਤੇ ਸਾਡੀ ਚਨਾ ਡਬਲ ਰੋਸਟਡ ਚਨਾ ਬਰਫੀ ਸਾਡੀ ਸਪੈਸ਼ਲਟੀ ਹੈ ਸਰ। ਤੇ ਸਰ, ਮੈਂ ਸਾਰਿਆਂ ਨੂੰ ਇੱਕੋ ਹੀ ਚੀਜ਼ ਕਹਾਂਗਾ, this is a must visit place. Please ਆਪਣੇ ਆਓ ਤੇ ਆਪਣੀ ਫੈਮਿਲੀ ਨਾਲ ਇਹਦਾ ਲੁਤਫ ਉਠਾਓ। ਸਿਰਫ ਸਾਡੇ ਕੋਲ ਸਵੀਟ ਸੈਕਸ਼ਨ ਐਕਟਿਵ ਹੀ ਨਹੀਂ ਹੈ, ਰੈਸਟੋਰੈਂਟ ਵੀ ਹੈ, ਜਿਹਦੇ ਵਿੱਚ ਤੁਹਾਨੂੰ South Indian chaat section, Indian section, tandoor section ਤੇ ਚਾਈਨੀਜ਼ ਸੈਕਸ਼ਨ ਸਾਰੇ ਅਵੇਲੇਬਲ ਹੋਣਗੇ। ਸੋ ਸਾਡੀ ਜੋ ਟਾਈਮਿੰਗਸ ਹੈ, ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਹੈ। Please visit once, thank you.
<coughs> ਵਾਕਈ ਜੀ।